ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. Canada Border Services Agency ਯਾਨੀ ਕਿ C B S A ਦੇ ਅਨੁਸਾਰ ਹਾਲ ਹੀ ਦੇ ਹਫ਼ਤਿਆਂ ਵਿੱਚ ਅਮਰੀਕਾ ਕਿਊਬਿਕ ਸਰਹੱਦ ਉੱਤੇ ਸੇਂਟ ਬਰਨਾਰਡ ਡੀ ਲੈਕੋਲ ਬੰਦਰਗਾਹਾਂ ਉੱਤੇ ਪਹੁੰਚਣ ਵਾਲੇ ਸ਼ਰਨ ਮੰਗਣ ਵਾਲਿਆਂ ਦੀ ਗਿਣਤੀ ਵਿੱਚ ਤੇਜ਼ੀ ਦੇ ਨਾਲ ਵਾਧਾ ਹੋਇਆ। ਸਰਹੱਦੀ ਅਧਿਕਾਰੀਆਂ ਨੇ ਲੋੜ ਪੈਣ ਉੱਤੇ ਉਹਨਾਂ ਨੂੰ ਰੱਖਣ ਦੇ ਲਈ ਟ੍ਰੇਲਰ ਦੁਬਾਰਾ ਸਥਾਪਿਤ ਕੀਤੇ ਗਏ ਨੇ, ਜਿਵੇਂ ਕਿ ਉਹਨਾਂ ਨੇ ਦੋ ਹਜ਼ਾਰ ਬਾਈ ਦੇ ਪ੍ਰਵਾਸੀ ਸੰਕਟ ਦੌਰਾਨ ਕੀਤਾ ਸੀਗਾ। C B S A ਦਾ ਇਹ ਕਹਿਣਾ ਹੈ ਕਿ ਸੇਂਟ ਬਰਨਾਰਡ ਡੀ ਲੈਕੋਲ ਬੰਦਰਗਾਹ ਤੇ ਅੱਠ ਵੇਟਿੰਗ ਟ੍ਰੇਲਰ ਅਤੇ ਚਾਰ ਸੈਨੇਟਰੀ ਟ੍ਰੇਲਰ ਲਗਾਉਣ ਦਾ ਕੰਮ ਉੱਨੀ ਜੂਨ ਨੂੰ ਪੂਰਾ ਹੋ ਗਿਆ ਸੀਗਾ ਤੇ ਇੱਕ ਬਿਆਨ ਦੇ ਵਿੱਚ ਉਹਨਾਂ ਨੇ ਹੁਣ ਜ਼ਿਕਰ ਕੀਤਾ ਹੈ ਕਿ ਪ੍ਰਵੇਸ਼ ਬੰਦਰਗਾਹਾਂ ਉੱਤੇ ਮੌਜੂਦਾ ਪ੍ਰਵਾਸੀ ਆਮਦ ਸਾਡੀ ਪ੍ਰੋਸੈਸਿੰਗ ਸਮਰੱਥਾ ਤੋਂ ਬਹੁਤ ਘੱਟ ਹੈ ਤੇ ਟ੍ਰੇਲਰ ਇਸ ਸਮੇਂ ਅਣਵਰਤੇ ਨੇ।
C B S A ਦੁਆਰਾ ਪ੍ਰਦਾਨ ਕੀਤੇ ਗਏ ਅੰਕੜਿਆਂ ਦੇ ਅਨੁਸਾਰ ਇਹ ਪੁਸ਼ਟੀ ਕੀਤੀ ਗਈ ਹੈ ਕਿ ਜੁਲਾਈ ਦੀ ਸ਼ੁਰੂਆਤ ਤੋਂ ਲੈਕੋਲੇ ਵਿੱਚ ਕੀਤੇ ਗਏ ਸ਼ਰਨ ਦੇ ਦਾਅਵਿਆਂ ਵਿੱਚ ਪਿਛਲੇ ਸਾਲ ਦੀ ਇਸੇ ਮਿਆਦ ਦੇ ਮੁਕਾਬਲੇ ਪੰਜ ਗੁਣਾ ਵਾਧਾ ਹੋਇਆ ਹੈ। ਹੁਣ ਤੱਕ ਇਸ ਜੁਲਾਈ ਦੇ ਵਿੱਚ ਤਿੰਨ ਹਜ਼ਾਰ ਉਣਾਨਵੇਂ ਦਾਅਵੇ ਦੇਖੇ ਗਏ ਨੇ, ਜਦੋਂ ਕਿ ਜੁਲਾਈ ਦੋ ਹਜ਼ਾਰ ਚੌਵੀ ਦੇ ਵਿੱਚ ਛੇ ਸੌ ਤੇਰਾਂ ਦਾਅਵੇ ਦੇਖੇ ਗਏ ਸਨ। ਸਾਲ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਸੇਂਟ ਬਰਨਾਰਡ ਡੀ ਲੈਕੋਲੇ ਬੰਦਰਗਾਹਾਂ ਉੱਤੇ ਦਸ ਹਜ਼ਾਰ ਸੱਤ ਸੌ ਚੌਵੀ ਸ਼ਰਨ ਦੇ ਦਾਅਵੇ ਪ੍ਰਾਪਤ ਹੋਏ ਨੇ, ਜਦੋਂ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਇਸੇ ਸਮੇਂ ਦੇ ਲਈ ਪੰਜ ਹਜ਼ਾਰ ਸਤੱਤਰ ਦਾਅਵੇ ਪ੍ਰਾਪਤ ਹੋਏ ਸਨ। ਕੌਮੀਅਤ ਦੇ ਆਧਾਰ ਉੱਤੇ ਸਭ ਤੋਂ ਵੱਧ ਦਾਅਵੇ ਹੈਤੀ, ਵੈਨਜ਼ੂਏਲਾ ਅਤੇ ਅਮਰੀਕਾ ਤੋਂ ਨੇ। C B S A ਦਾ ਕਹਿਣਾ ਹੈ ਕਿ ਇਸ ਦੇ ਕੋਲ ਸ਼ਰਨਾਰਥੀ ਦਾਅਵੇਦਾਰ ਦੀ ਆਮਦ ਦੀ ਸਥਿਤੀ ਵਿੱਚ ਇੱਕ ਸੁਰੱਖਿਅਤ ਸਰਹੱਦ ਬਣਾਈ ਰੱਖਣ ਦੇ ਲਈ ਯੋਜਨਾਵਾਂ ਨੇ, ਜਿਸ ਦੇ ਵਿੱਚ ਕਰਮਚਾਰੀਆਂ ਨੂੰ ਉੱਥੇ ਤਾਇਨਾਤ ਕਰਕੇ ਕਾਰਜਸ਼ੀਲ ਸਮਰੱਥਾ ਨੂੰ ਮਜ਼ਬੂਤ ਕਰਨਾ ਸ਼ਾਮਲ ਹੈ, ਜਿੱਥੇ ਉਹਨਾਂ ਦੀ ਸਭ ਤੋਂ ਵੱਧ ਲੋੜ ਹੈ। ਬੁਨਿਆਦੀ ਢਾਂਚੇ ਨੂੰ ਅਪਗ੍ਰੇਡ ਕਰਨਾ, ਜਿਵੇਂ ਕਿ ਪੋਰਟੇਬਲ ਵਾਸ਼ਰੂਮ ਸਥਾਪਿਤ ਕਰਨਾ ਅਤੇ ਦਫ਼ਤਰੀ ਉਪਕਰਨਾਂ ਦੇ ਨਾਲ ਖਾਲੀ ਕਮਰਿਆਂ ਨੂੰ ਫਿੱਟ ਕਰਨਾ ਅਤੇ ਵਾਧੂ I T ਉਪਕਰਨ, ਬੁਨਿਆਦੀ ਢਾਂਚਾ ਅਤੇ ਸਪਲਾਈ ਸੁਰੱਖਿਅਤ ਕਰਨਾ, ਉਦਾਹਰਨ ਦੇ ਵਜੋਂ ਨੇੜਲੇ ਸਹੂਲਤਾਂ ਨੂੰ ਕਿਰਾਏ ਤੋਂ ਲੈ ਕੇ ਵਾਧੂ ਪ੍ਰੋਸੈਸਿੰਗ ਸਪੇਸ ਪ੍ਰਦਾਨ ਕਰਨਾ ਅਤੇ ਸ਼ਰਨ ਮੰਗਣ ਵਾਲਿਆਂ ਦੀ ਪ੍ਰਕਿਰਿਆ ਦੇ ਲਈ ਰਿਮੋਟ ਕਨੈਕਟੀਵਿਟੀ ਸਥਾਪਿਤ ਕਰਨਾ ਅਤੇ ਉਹਨਾਂ ਵਿਅਕਤੀਆਂ ਨੂੰ ਰੱਖਣਾ ਜਿਨ੍ਹਾਂ ਨੂੰ ਅਮਰੀਕਾ ਵਾਪਸ ਜਾਣ ਦੀ ਜ਼ਰੂਰਤ ਹੈ। ਸੈਂਟ ਬਰਨਾਰਡ ਡੀ ਲੈਕੋਲ ਬੰਦਰਗਾਹ ਦੇ ਪ੍ਰਵੇਸ਼ ਉੱਤੇ C B S A ਨੇ ਪਬਲਿਕ ਸਰਵਿਸਿਜ਼ ਅਤੇ ਪ੍ਰੀਕਿਉਰਮੈਂਟ ਕੈਨੇਡਾ ਦੇ ਨਾਲ ਮਿਲ ਕੇ ਵਾਧੂ ਜਗ੍ਹਾ ਲੀਜ਼ ਉੱਤੇ ਲਈ ਤਾਂ C B S A ਆਪਣਾ ਆਦੇਸ਼ ਪੂਰਾ ਕਰ ਸਕੇ। ਲੀਜ਼ ਉੱਤੇ ਲਈ ਗਈ ਜਗ੍ਹਾ ਸ਼ਰਨਾਰਥੀ ਦਾਅਵੇਦਾਰਾਂ ਦੀ ਪ੍ਰਕਿਰਿਆ ਵਿੱਚ ਮਦਦ ਕਰਨ ਦੇ ਲਈ ਅਨੁਸਾਰ ਵਰਤਣ ਲਈ ਹੈ। ਇੱਕ ਬਿਆਨ ਦੇ ਵਿੱਚ ਲਿਖਿਆ ਗਿਆ ਹੈ ਕਿ C B S A ਦੁਆਰਾ ਦਿੱਤੀ ਗਈ ਜਾਣਕਾਰੀ ਦੇ ਅਨੁਸਾਰ ਦੇਸ਼ ਭਰ ਦੇ ਵਿੱਚ ਪ੍ਰਕਿਰਿਆ ਕੀਤੇ ਗਏ ਸ਼ਰਨ ਦੇ ਦਾਅਵਿਆਂ ਦੀ ਗਿਣਤੀ ਅਸਲ ਦੇ ਵਿੱਚ ਪਿਛਲੇ ਸਾਲ ਦੇ ਮੁਕਾਬਲੇ ਛਿਆਲੀ ਪ੍ਰਤੀਸ਼ਤ ਘਟ ਗਈ ਹੈ। ਕਿਊਬੈਕ ਦੇ ਵਿੱਚ ਸਾਲ ਦੀ ਸ਼ੁਰੂਆਤ ਤੋਂ ਹੁਣ ਤੱਕ ਪ੍ਰਕਿਰਿਆ ਕੀਤੀਆਂ ਗਈਆਂ ਅਰਜ਼ੀਆਂ ਦੀ ਗਿਣਤੀ ਚੌਦਾਂ ਹਜ਼ਾਰ ਅੱਠ ਸੌ ਚੁਹੱਤਰ ਹੈ, ਜਦੋਂ ਕਿ ਪਿਛਲੇ ਸਾਲ ਇਸੇ ਸਮੇਂ ਦੌਰਾਨ ਇਹ ਗਿਣਤੀ ਬਾਈ ਹਜ਼ਾਰ ਤਿੰਨ ਸੌ ਸੈਂਤੀ ਸੀ।
ਮਾਰਚ ਦੋ ਹਜ਼ਾਰ ਤੇਈ ਦੇ ਵਿੱਚ ਕੈਨੇਡਾ ਅਤੇ ਅਮਰੀਕਾ ਨੇ ਸੇਫ ਥਰਡ ਕੰਟਰੀ ਐਗਰੀਮੈਂਟ ਦੇ ਲਈ ਇੱਕ ਵਾਧੂ ਪ੍ਰੋਟੋਕੋਲ ਦਾ ਵੀ ਐਲਾਨ ਕੀਤਾ। ਸੁਰੱਖਿਅਤ ਤੀਜੇ ਦੇਸ਼ ਸਮਝੌਤੇ ਦੇ ਤਹਿਤ ਅਮਰੀਕਾ ਰਾਹੀਂ ਪਹੁੰਚਣ ਉੱਤੇ ਸ਼ਰਨ ਮੰਗਣਾ ਸੰਭਵ ਨਹੀਂ ਹੈ, ਜਦੋਂ ਤੱਕ ਕਿ ਤੁਸੀਂ ਕੋਈ ਅਪਵਾਦ ਨਹੀਂ ਪੂਰਾ ਕਰਦੇ, ਜਿਵੇਂ ਕਿ ਕੈਨੇਡਾ ਵਿੱਚ ਪਰਿਵਾਰਕ ਮੈਂਬਰ ਦਾ ਹੋਣਾ। ਇੱਕ ਜਨਵਰੀ ਤੋਂ ਅਠਾਈ ਜੁਲਾਈ ਦੋ ਹਜ਼ਾਰ ਪੱਚੀ ਤੱਕ ਦੋ ਹਜ਼ਾਰ ਪੰਜ ਸੌ ਸੈਂਤੀ ਸ਼ਰਨ ਦਾਅਵੇਦਾਰਾਂ ਨੂੰ ਅਧੀਨ ਅਯੋਗਤਾ ਕਾਰਨ ਅਮਰੀਕਾ ਭੇਜਿਆ ਗਿਆ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।